ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਲਓ ਜੀ, ਮਿਲੋ ਇੱਧਰ ਰਹਿਮਤ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੈ? ਲਓ ਜੀ, ਰਹਿਮਤ ਦਾ ਆਉਣਾ ਰਿਜ਼ਲਟ ਅੱਜ। ਅਸੀਂ ਚੱਲੇ ਹਾਂ ਇਹਦੇ ਸਕੂਲ ਚ ਨੂੰ। ਹਾਂ, ਕੈ ਵਜੇ ਆਉਣਾ? ਸਾਢੇ ਨੌ ਵਜੇ ਦਾ ਟਾਈਮ ਦਿੱਤਾ ਵਾ। ਹੈਂ, ਸਾਢੇ ਨੌ ਤਾਂ ਆਪਾਂ ਨੂਰੀ ਹੋ ਗਏ। ਚੱਲ ਕਾੜੇ ਫੜ ਕੇ ਲਿਆਉਣਾ। ਜਾਣੀ ਉਹਨਾਂ ਨੇ ਅੱਜ ਫੰਕਸ਼ਨ ਫੰਕਸ਼ਨ ਕੋਈ ਨਹੀਂ ਕਰਨਾ ਜੀ, ਕਿ ਉੱਥੇ ਸਕੂਲ ਦਾ ਕੰਮ ਚੱਲ ਰਿਹਾ, ਬਿਲਡਿੰਗ ਬਣਦੀ ਹੈ, ਉਹਦੇ ਕਰਕੇ ਫਿਰ ਜਾਂਦੇ ਹਾਂ ਹੁਣ ਇਹਦਾ ਰਿਜ਼ਲਟ ਲੈਣਾ। ਹੂੰ ਹੋ ਜਾਊਗਾ ਪਾਸ? ਅੱਛਾ, ਹੈਗੀ ਮੈਂ ਤਾਂ ਪੇਪਰ ਵਧੀਆ ਹੋਏ ਤੇ। ਚਲੋ ਦੇਖਦੇ ਹਾਂ, ਕਹਿੰਦਾ ਪੇਪਰ ਤਾਂ ਵਧੀਆ ਹੋਏ ਤੇ ਬਾਕੀ ਹੁਣ ਸਕੂਲ ਮਾ ਜਾ ਕੇ ਪਤਾ ਲੱਗੂਗਾ। ਦੇਖਦੇ ਹਾਂ ਜੀ, ਬਾਕੀ ਸਕੂਲ ਮਾ ਜਾ ਕੇ ਮਿਲਦੇ ਹਾਂ ਜੀ ਸਕੂਲ 'ਚ। ਲਓ ਜੀ, ਰਹਿਮਤ ਦੇ ਸਕੂਲ ਵਿੱਚ ਆ ਗਏ ਤੇ ਬਿਲਡਿੰਗ ਬਣ ਰਹੀ ਹੈ। ਇੱਧਰਲੇ ਪਾਸੇ ਸਕੂਲ ਹੈ ਇਹਦਾ। ਅੱਜ ਰਿਜ਼ਲਟ ਆਇਆ ਤਾ ਇਹਦਾ। ਲਓ ਜੀ, ਨੰਬਰ ਵਧੀਆ ਆ ਗਏ ਇਹਦੇ। ਰਹਿਮਤ ਦੇ ਨੰਬਰ ਆ ਗਏ ਬਾਨਵੇਂ ਪਰਸੈਂਟ ਨੰਬਰ ਆ ਗਏ। ਚਲੋ ਬਾਕੀ ਦੇਖਦੇ ਹਾਂ ਘਰ ਜਾ ਕੇ। ਲਓ ਜੀ, ਸਕੂਲ ਤੇ ਜਾ ਕੇ ਆ ਗਏ। ਦਿਖਾ ਦਾਂ ਕਾਰਡ ਮਾੜਾ ਜਿਹਾ। ਲਓ ਜੀ, ਇਹ ਪੜ੍ਹਦਾ ਸ਼੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ, ਭੈਰੋ ਮਾਜਰਾ, ਚਮਕੌਰ ਸਾਹਿਬ ਕੋਲ। ਲਓ ਜੀ, ਨੰਬਰ ਆ ਗਏ ਇਹਦੇ। ਆਹ ਨੰਬਰ ਹੈ ਜੀ, ਸੱਤ ਸੌ ਵਿੱਚੋਂ ਛੇ ਸੌ ਸੰਤਾਲੀ ਨੰਬਰ ਆ ਗਏ ਜੀ, ਬਾਨਵੇਂ ਪਰਸੈਂਟ ਨੰਬਰ ਆ ਗਏ। ਚਲੋ ਨੰਬਰ ਤਾਂ ਵਧੀਆ ਆਏ ਆ। ਬਾਕੀ ਫਸਟ ਸੈਕਿੰਡ ਵਗੈਰਾ ਕੋਈ ਦੱਸਿਆ ਨਹੀਂ ਹੈਗਾ ਸਕੂਲ 'ਚ ਉਹਨਾਂ ਨੇ, ਕਿ ਜਿਹਦਾ ਫੰਕਸ਼ਨ ਕਰਦੇ ਹੁੰਦੇ ਫਿਰ ਤਾਂ ਉਹਨਾਂ ਨੇ ਦੱਸ ਦੇਣਾ ਤਾਂ, ਜਾਣੀ ਫਿਰ ਨੰਬਰ ਹੀ ਦੱਸੇ ਆ। ਬਾਕੀ ਨਿਆਣਿਆਂ ਦੇ ਵੀ ਨਹੀਂ ਦੱਸੇ ਵੀ ਕਿਹਦੇ ਜ਼ਿਆਦਾ ਕਿਹਦੇ ਘੱਟ ਹੈ, ਉਹ ਹੁਣ ਬਾਅਦ 'ਚ ਪਤਾ ਲੱਗੂਗਾ। ਚਲੋ ਬਾਨਵੇਂ ਪਰਸੈਂਟ ਵਧੀਆ ਆ ਗਏ ਫਿਰ ਵੀ। ਠੀਕ ਹੈ, ਖੁਸ਼ ਹੈ? ਹੈਂ, ਠੀਕ ਹੈ। ਚੱਲ ਦਿਖਾ ਆਪਣੀ ਮੰਮੀ ਨੂੰ ਜਾ ਕੇ, ਬਾਕੀ ਦੇਖਦੇ ਹਾਂ ਫਿਰ। ਲਓ ਜੀ, ਹੁਣ ਤਾਂ ਨਿਆਣਿਆਂ ਨੂੰ ਚਾਅ ਹੁੰਦਾ ਵੈਸੇ ਰਿਜ਼ਲਟ ਸੁਣਨ ਜਾਣ ਦਾ। ਜਦੋਂ ਅਸੀਂ ਪੜ੍ਹਦੇ ਹੁੰਦੇ ਤੇ ਜਾਂ ਤਾਂ ਰਿਜ਼ਲਟ ਸੁਣਨ ਵੀ ਨਹੀਂ ਤੇ ਜਾਏ ਕਰਦੇ, ਵੀ ਪਤਾ ਹੁੰਦਾ ਤਾ ਵੀ ਫੇਲ ਹੀ ਹੋਣਾ ਏ, ਵੀ ਕਾਹਨੂੰ ਮੂੰਹ ਲਮਕਾ ਕੇ ਆਉਣਾ ਏ। ਇਹਦੇ ਕਰਕੇ ਹੁਣ ਨਿਆਣਿਆਂ ਨੂੰ ਪਤਾ ਹੁੰਦਾ ਜੀ ਆਪਣਾ ਵੀ ਮੈਨੂੰ ਇੰਨੇ ਕੁ ਨੰਬਰ ਆ ਜਾਣੇ, ਨਿਆਣੇ ਖੁਸ਼ ਹੋ ਕੇ ਜਾਂਦੇ ਆ। ਹਾਂ, ਖੁਸ਼ ਹੈ? ਹਾਂ, ਹੱਸ ਕੇ ਦਿਖਾ ਦੇ ਇੱਕ ਵਾਰ ਫਿਰ। ਹੈ ਵੀ ਚਲੋ ਜੀ, ਬਹੁਤ ਵਧੀਆ ਨੰਬਰ ਆ ਗਏ। ਠੀਕ ਹੈ, ਜਾਂ ਫਿਰ ਮੈਂ ਤੇਰਾ ਕਰਾਉਣਾ ਮੂੰਹ ਮਿੱਠਾ ਹੈ ਤੇ ਆਉਣਾ ਕੁਛ।
ਠੀਕ। ਲਓ ਜੀ, ਮੇਰੇ ਉਹਦੇ ਚਾਚੇ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੂੰ ਬੜਾ ਸੁਸਤ ਜਿਹਾ ਬੈਠਾ।
ਹੁਣ ਤਾਂ ਗੰਨਾ ਗੁੱਡ ਕੇ ਆਇਆ ਹੁਣ।
ਅੱਛਾ।
ਗੰਨੇ ਵਾਲੇ ਖੇਤ ਮਤੇ ਆਇਆ, ਮੈਂ ਖੇਤ ਬਹਿ ਗਿਆ ਮੈਂ।
ਠੀਕ ਹੈ।
ਗੁਰਿੰਦਰ ਦਾ ਰਿਜ਼ਲਟ ਸੁਣ ਕੇ ਆਉਣਾ ਅੱਜ ਦੇਖਦਾ।
ਮੈਂ ਤਾਂ ਸੁਣਿਆ ਯਾਰ ਰਹਿਮਤ ਦਾ।
ਹਾਂ, ਕਿੰਨੇ ਨੰਬਰ ਆਏ?
ਹਾਂ, ਉਹਦਾ ਤਾਂ ਆ ਗਿਆ। ਉਹਨੂੰ ਸੱਤ ਸੌ ਵਿੱਚੋਂ ਸਾਢੇ ਛੇ ਸੌ ਨੰਬਰ ਆਇਆ। ਛੇ, ਹਾਂ, ਬਾਨਵੇਂ ਪਰਸੈਂਟ ਨੰਬਰ ਆ ਗਏ।
ਸੱਤ ਸੌ ਚੋਂ। ਠੀਕ ਆ ਫਿਰ।
ਬਹੁਤ ਆ ਗਏ, ਬਹੁਤ ਵਧੀਆ ਆਏ। ਪਰ ਇੱਕ ਹੋਰ ਟਿਊਸ਼ਨ ਵੀ ਨਹੀਂ ਰੱਖੀ ਵੀ ਉਹਦੀ ਕੋਈ, ਘਰੇ ਪੜ੍ਹਿਆ ਪਤਾ।
ਆਹੋ, ਠੀਕ ਹੈ।
ਹਾਂ, ਜੇ ਟਿਊਸ਼ਨ ਰੱਖੀ ਵੀ ਹੁੰਦੀ ਫਿਰ ਸ਼ਾਇਦ ਹੋਰ ਵੱਧ ਲੈ ਜਾਂਦਾ, ਪਰ ਨਹੀਂ, ਬਹੁਤ ਹੈ ਫਿਰ ਵੀ ਇੰਨੇ
ਦਸ ਵੱਜ ਜੋੜਿਆ ਨਾ।
ਵੱਧ ਵੱਜ ਗਏ।
ਨਾ, ਸਾਢੇ ਨੌ ਹੋਏ ਜਾਂ
ਹੋਰ ਹੱਸ ਵੀਰ।
ਅਸੀਂ ਮਿਲ ਜੇ ਆ ਜਾਂ ਹੁਣ ਗੱਲ ਕਹਿਣਾ ਤੁਲ ਗਿਆ ਮੈਂ ਸਵੇਰ ਨੂੰ ਦੇਖੀ ਜਾਂਦੀ ਆ ਹੁਣ।
ਅੱਛਾ। ਅੱਛਾ, ਹਜੇ ਆਇਆ ਨਹੀਂ ਹੈਗਾ ਹੈਂ?
ਇਹਦਾ ਨਹੀਂ ਆਇਆ, ਆ ਜਾਣਾ ਉਹਨੇ।
ਉਹੀ ਪੰਜਾਹ ਘੰਟੇ ਪੂਰੇ ਕਰਕੇ ਆਊ।
ਹਾਂ।
ਸਭ ਵੀ ਪਰਸੋਂ ਗਿਆ ਤਾਂ ਫੇਰ ਬਹੁਤ ਟਾਈਮ ਲੱਗਦਾ ਹਲੇ।
ਹੂੰ ਕਹਿ ਘੰਟੇ ਹੋ ਗਏ ਦੇਖ ਲੈ।
ਹਾਂ, ਅਠਤਾਲੀ ਘੰਟੇ ਤਾਂ ਫੇਰ ਹੋਲੇ ਹੋ ਜਾਣ ਜਦ ਤੱਕ ਆਉਣਾ, ਉਹੀ ਦੁਪਹਿਰਾ ਹੋ ਜਾਣਾ ਉਹਦੇ ਨੂੰ।
ਪੰਜਾਹ ਹੀ ਹੋ ਜਾਣੇ। ਪੰਜਾਹ ਘੰਟੇ ਬਾਅਦ ਖਾਲੀ ਹੁੰਦਾ ਬੰਦਾ ਦਾ।
ਹਾਂ ਹਾਂ।
ਉਹ ਇਹਨਾਂ ਨੂੰ ਪਰਚੀ ਉੱਕਣੀ ਦੇਣੀ ਚਾਹੀਦੀ ਤੇ ਇਕੱਠੇ ਨਹੀਂ ਛੱਡਣੀ ਚਾਹੀਦੀ, ਹੈ ਕਿ ਨਹੀਂ?
ਇਕੱਠੇ ਛੱਡਦੇ ਨਾ ਬਾਅਦ ਚ। ਹਾਂ, ਇੱਕ ਸਾਲ ਨਾ, ਕਈ ਸਾਲ ਹੋ ਗਏ ਚ ਉੱਥੇ ਨਾ ਰੰਧਾਵਾ ਰੰਧਾਵਾ ਆਇਆ ਤਾ ਮਿੱਲ 'ਚ ਜਾਂ ਆਮ ਇਜਲਾਸ ਹੁੰਦਾ, ਉਹ ਕਹਿੰਦਾ ਵੀ ਜ਼ਿਮੀਂਦਾਰ ਨੂੰ ਅੱਠ ਘੰਟੇ ਦੇ ਵੱਧ ਨਹੀਂ ਲੱਗਣੇ ਚਾਹੀਦੇ।
ਉਹਦੇ ਕਰਕੇ ਰਸ਼ ਹੋ ਗਿਆ। ਹੂੰ ਹੂੰ ਹੈ ਤਾਂ ਠੀਕ ਹੈ।
ਹਾਂ, ਉਹ ਟਾਈਮ ਸਾਰ ਅੱਠ ਘੰਟੇ ਲੱਗਦੇ ਰਹੇ ਆ।
ਮੇਰੀ ਗੱਲ ਸੁਣ, ਹੁਣ ਤੂੰ ਹਿਸਾਬ ਲਾ ਲੈ, ਚਾਰ ਸੌ ਨੂੰ ਬੰਦਾ ਦਿਹਾੜੀ ਤੇ ਮਿਲਦਾ, ਸਾਢੇ ਚਾਰ ਸੌ ਨੂੰ, ਪੰਜ ਸੌ ਨੂੰ ਪੈਂਦਾ ਸਾਢੇ ਸੱਤ ਸੌ।
ਹਾਂ, ਪੰਜ ਸੌ ਨੂੰ।
ਜਿਹੜਾ ਚਾਰ ਸੌ ਸਾਢੇ ਚਾਰ ਸੌ ਨੂੰ ਡੱਬੇ ਤੋਂ ਰੋਟੀ ਪਾ ਕੇ ਲਿਆਉਂਦਾ ਉਹ।
ਹਾਂ,
ਹੁਣ ਰੋਟੀ ਅਸੀਂ ਦੇਣੀ ਹੈ, ਸਾਨੂੰ ਚਾਰ ਸੌ ਨੂੰ ਪੈਂਦਾ, ਮੰਨ ਕੇ ਚੱਲ ਹੈ।
ਇਹ ਤਾਂ ਹੈ। ਹਾਂ ਹਾਂ।
ਫਿਰ ਹੁਣ ਜਿਹੜਾ ਬੰਦੇ ਦੇ ਚਾਰ ਪੰਜ ਦਿਹਾੜੀ ਉੱਥੇ ਖਤਮ ਹੋ ਗਏ, ਪੱਚੀ ਸੌ ਤਾਂ ਉਹੀ ਪਏਗਾ ਕੰਮ, ਹੈ ਕਿ ਨਹੀਂ?
ਹੂੰ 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 ਪੈਂਦਾ ਜੀ, ਪੈਂਦਾ। ਹਾਂ ਹਾਂ।
ਨਹੀਂ, ਬੰਦੇ ਨੇ ਪਿੱਛੇ ਕੰਮ ਨਹੀਂ ਕਰਨਾ ਆਪਣਾ।
ਹਾਂ ਹਾਂ।
ਫਿਰ ਇਹਦਾ ਚਾਹੀਦਾ ਵੀ ਮਿਲਣਾ ਜੇ ਚੌਵੀ ਘੰਟੇ ਤੋਂ ਵੱਧ ਲੱਗਦਾ ਨਾ, ਬਾਈ ਘੰਟੇ ਤੇਰਾ ਅਸਲ ਵਿੱਚ ਦਸ ਘੰਟੇ, ਦਸ ਘੰਟੇ ਬੰਦਾ ਖਾਲੀ ਹੋਣਾ ਚਾਹੀਦਾ।
ਦਸ। ਹੂੰ ਹੂੰ ਹੂੰ।
ਉਹਦੇ ਬਾਅਦ ਫਿਰ ਇਹਨਾਂ ਨੂੰ ਦੇਣਾ ਚਾਹੀਦਾ ਜ਼ਿਮੀਂਦਾਰ ਨੂੰ ਓਵਰ ਟਾਈਮ। ਆਹ ਓਵਰ ਟਾਈਮ ਇਹ ਹੈ,
ਉੱਥੇ ਤਾਂ ਰੋਟੀ ਉਹ ਲਾ ਦੇਣ, ਉਹੀ ਬਹੁਤ ਹੈ, ਰੋਟੀ ਪੱਲੇ ਤੇ ਖਾਣੀ ਪੈਂਦੀ ਹੈ।
ਉਹੀ ਤਾਂ ਗੱਲ ਹੈ।
ਹੂੰ ਹੂੰ।
ਹੁਣ ਜਿਹਦੇ ਚਾਰ ਪੰਜ ਦਿਨ ਲੱਗ ਗਏ ਨੇ ਬਾਈ ਰੋਟੀ ਮੰਨ ਕੇ ਚੱਲ ਤੂੰ ਦਿਹਾੜੀ ਦੇ ਪੰਜ ਸੌ ਤੋਂ ਖਰਚੇ ਜਾਂਦਾ ਹੋ।
ਆਉਂਦਾ ਜੀ, ਆਉਂਦਾ। ਹਾਂ ਹਾਂ, ਇਹ ਤਾਂ ਹੈ।
ਠੀਕ ਨਹੀਂ ਗੱਲ? ਹਾਂ,
ਉਹੀ ਗੱਲ ਹੈ ਵੀ ਬਹੁਤ ਟਾਈਮ ਲੱਗਦਾ ਜ਼ਿਆਦਾ।
ਹੋਰ ਟਾਈਮ ਤਾਂ ਲੱਗਣਾ ਹੀ ਹੈ।
ਹੂੰ ਹੂੰ
ਟਾਈਮ ਥੋੜਾ ਇਹਦੇ ਮੱਛਰ ਵੀ ਬਹੁਤ ਹੋ ਜਾਂਦਾ।
ਹੂੰ। ਪਰਸੋਂ ਕਾਲੇ ਦਾ ਫੋਨ ਆਇਆ ਮੈਨੂੰ ਰਾਤ ਨੂੰ, ਕਹਿੰਦਾ ਕਿੰਨਾ ਕੁ ਨੰਬਰ ਚੱਲਦਾ?
ਹੂੰ
ਮੈਂ ਕਿਹਾ ਇੰਨਾ ਹੀ ਚੱਲਦਾ। ਕਹਿੰਦਾ ਮੈਂ ਜਾਵਾਂ ਹੁਣੇ।
ਹੂੰ
ਮੁੜਿਆ ਕੱਲ ਉਹ ਦੁਪਹਿਰ ਨੂੰ ਹੈ ਉਹ, ਫਿਰ ਮੈਂ ਪਰਸੋਂ ਗਈ ਨਹੀਂ ਹੈਗਾ, ਕੱਲ ਸਵੇਰੇ ਹੀ ਗਿਆ, ਫਿਰ ਨੰਬਰ ਲੱਗ ਗਿਆ ਹੋਣਾ ਉਹਦਾ।
ਲੰਬਾ ਲੰਘ ਗਿਆ ਹੋਣਾ ਫਿਰ ਲੰਬਾ ਲੱਗ ਗਿਆ ਯਾਰ।
ਹਾਂ, ਫਿਰ ਖਾਲੀ ਹੋ ਕੇ ਆਇਆ ਹੋਣਾ ਉਹ।
ਛੱਡ, ਹਾਂ ਤਾਂ ਪਹਿਲੇ ਪਰਚੀ ਛੱਡ ਕੇ ਆਂਦਾ ਤਾ ਵੀਰਾਂ ਨੇ, ਇਹਨੂੰ ਤਾਂ ਆਪੇ ਹੀ ਆਉਂਦਾ ਤਾ।
ਹਾਂ ਹਾਂ। ਉਹਦਾ ਵੀ ਚੱਲ ਹੁਣ ਤਾਂ ਕੰਮ ਗੇਟ 'ਚ ਸਭ ਦਾ ਹੀ।
ਇੱਕ ਦੋ ਇੱਕ ਦੋ ਦੋ ਪਰਚੀਆਂ ਨਿਬੜ ਜਾਣਾ, ਦੋ
ਤੁਹਾਡਾ ਚੱਲੀ ਜਾਊ ਦੋ ਚ ਕਿ ਤਿੰਨ ਚ?
ਦੋ ਚੱਲ ਜਾਣਾ ਹੁਣ ਤਾਂ।
ਅੱਛਾ।
ਬੜੀਆਂ ਕਰ ਲੂੰਗੇ ਦੋ ਇਹ ਇਕੱਠੇ ਹੀ ਗਿਆ ਵੀ ਇਕੱਠੇ ਹੀ ਘੱਟ ਦੋ ਹੁਣ।
ਇਕੱਠਾ ਹੀ ਕਢਾ ਲਊ ਮੈਂ ਕਹਿੰਦਾ। ਹੋਰ ਕਿਆ।
ਹਾਂ ਦੇਖਦੇ ਕਿਆ ਕਹਿੰਦੇ ਆ ਜਾਂ ਇੱਕ ਅੱਧਾ ਦਿਨ ਅਟਕ ਕੱਲ੍ਹ ਨੂੰ ਆਉਣਾ ਉਹਨਾਂ ਨੇ ਹੁਣ।
ਹੂੰ। ਅੱਛਾ,
ਕੱਲ੍ਹ ਸ਼ਹਿਰ ਨੂੰ ਵੱਢੂਗੇ ਉਹ, ਪਰਸੋਂ ਨੂੰ ਘੜੂ ਘੜ ਕੇ ਲੱਦੂਗੇ।
ਜੇ ਸਾਰੇ ਬੰਦੇ ਆ ਜਾਣ ਤਾਂ ਪਰਸੋਂ ਦੁਪਹਿਰ ਤੱਕ ਦੋ ਭਰ ਵੀ ਸਕਦੇ ਆ।
ਹਾਂ
ਤੇਰਾ ਉਹ ਕਹਿੰਦੇ ਅੱਜ ਦੀਦੀ ਦੇ ਘਰ ਦੇ ਮੈਨੂੰ ਮੈਂ ਤਾਂ।
ਜਗਦੀਪ ਦੇ ਲੱਗੇ ਹੋਏ ਜੱਗੇ ਦੀ ਲੱਦ ਲੈਂਦੀ
ਅੱਛਾ, ਅੱਧੇ ਕੁ ਕਮਾਲ ਪਰ ਹੈ।
ਬਸ ਫੇਰ
ਹਾਂ ਹਾਂ।
ਸਾਡੇ ਕੱਲ੍ਹ ਨੂੰ ਵੱਢੂਗੇ ਇਹ।
ਅੱਛਾ,
ਅੱਧੇ ਜਗਦੀਪ ਦੇ, ਜਗਦੀਪ ਵੀ ਲੱਦ ਦੂੰਗੇ ਸਾਰੀ ਇਹ।
ਕਿਆ ਪਤਾ ਹੁਣ ਕਿੰਨੇ ਬੰਦੇ ਗਏ ਉਹਦੇ।
ਦੋ ਪਰਚੀ ਹੋਣੀ ਉਹਦੀ ਵੀ।
ਹਾਂ, ਦੋ ਉਹਦੀਆਂ ਇੱਕੋ ਭਰਨੀ ਹਲੇ।
ਵਾਹੋ ਫਿਰ ਹੁਣ ਉੱਕਣੀ ਘੜ ਹੋਊਗੇ ਜਿੱਕਣਾ ਇੱਕ ਇੱਕ ਘਟਦਾ ਘਟਦਾ ਜਾਊਂਗੇ ਫੇਰ ਲੰਬੇ ਸਿਰ ਪਿੱਛੇ ਨੂੰ, ਹੈ ਕਿ ਨਹੀਂ?
ਹਾਂ ਹਾਂ ਹਾਂ, ਇਹ ਤਾਂ ਹੈ।
ਹਾਂ ਕਣਕਾਂ ਤਾਂ ਪੀਲੀਆਂ ਹੋਣ ਲੱਗ ਗਈਆਂ ਬਈ।
ਕਣਕਾਂ ਹਾਂ ਬਹੁਤ ਰੰਗ ਬਟਾਈਆਂ।
ਤੇ ਰਾਤ ਤਾਂ ਬੂਟੇ ਵੀ ਪਾਣੀ।
ਨਹੀਂ, ਉਹ ਵੀ ਦੇਖਦਾ ਵੀ ਪਤਾ ਨਹੀਂ।
ਹਾਂ ਉਹ ਕਾਲੇ ਖੇਤ ਕਿੱਕਣਾ ਜਾਂ ਨਰਮ ਹੈ, ਨਰਮੇ ਹੋਣਾ ਜਾਂ
ਮੈਂ ਵੀ ਦੇਖਦਾ ਯਾਰ ਬੂਟੇ ਨੂੰ ਆ ਕੇ ਦੇਖਦਾ, ਰੋਪੜ ਜਾਇਆ ਮੈਂ, ਰੋਪੜ ਤੇ ਜਾ ਕੇ ਆ ਕੇ ਨਾ ਫੇਰ ਲਾਉਣਾ ਬੂਟਿਆਂ ਨੂੰ ਪਾਣੀ ਉੱਥੇ।
ਤੇ ਲਾ ਦੇ ਤੂੰ ਪਾਣੀ ਇਹਨੂੰ ਫਿਰ ਲੇਟ ਕਾਹਨੂੰ ਕਰਦਾ ਜੇ ਲਾਉਣਾ।
ਅੱਜ ਲਾਉਣਾ ਨਾ ਲਾਉਣਾ ਅੱਜ।
ਇਹਦੇ ਗਾਂ ਤਾਂ ਕੋਈ ਕੰਮ ਖਤਰੇ ਵਾਲਾ ਹੀ ਹੈ।
ਹਾਂ ਹਾਂ, ਨਾ ਅੱਜ ਦੁਪਹਿਰ ਦੁਪਹਿਰ ਲਾ ਦੇਣਾ।
ਹੁਣ ਇਹ ਲਾਉਣਾ ਲਾ ਦੇ ਜਿਹੜੀ ਹਰੀ ਹੈ ਬਸ ਇੱਕ ਪਾਣੀ।
ਨਾ ਲਾਉਣਾ ਲਾਉਣਾ।
ਹੁਣ ਰੇਤੇ ਨੂੰ ਅਸੀਂ ਲਾਤਾ ਖਾਰ ਲਈ ਖੀਰਲਾ ਪਾਣੀ ਬਸ।
ਜੱਗਾ ਵੀ ਚੱਲਿਆ, ਮੈਂ ਕਹਿੰਦਾ ਮਿਲਣ ਨੂੰ ਅੱਜ ਫੋਨ ਆਇਆ ਜੱਗੇ ਦਾ, ਕਹਿੰਦਾ ਕਿੰਨੀ ਕੁ ਟਰਾਲੀ ਹੈ।
ਕਿ ਤੂੰ ਖੜਾ ਆਇਆ ਹੁਣ।
ਹਾਂ, ਮੈਂ ਕਿਹਾ ਤਿੰਨ ਸੌ ਤੇ ਪਲੱਸੇ ਹੈ।
ਹਾਂ
ਕਹਿੰਦਾ ਚੱਲ ਜਾਨਾ ਫਿਰ ਮੈਂ। ਆ ਲੱਗਦਾ ਮੈਨੂੰ ਆਉਂਦਾ ਰਸਤੇ ਟਰੈਕਟਰ ਬੋਲਦਾ।
ਨਹੀਂ ਜੱਗਾ ਨਹੀਂ ਹੈਗਾ
ਉਹੀ ਹੋਊਗਾ। ਹਾਂ, ਟਰੈਕਟਰ ਹੌਲੀ ਹੌਲੀ ਆਉਂਦਾ ਏ।
ਇੰਨਾ ਤਾਂ ਲਾਣ ਵੀ ਨਹੀਂ ਹੌਲੀ ਹੌਲੀ ਨੂੰ ਭਾਗ ਜਿਹੀ ਹੈ ਛੋਟੀ ਸੌ ਸਵਾ ਸੌ ਸੌ ਨਹੀਂ ਹੋਊ, ਸੌ ਦਸ ਵੀਹ ਹੋ ਜੂ ਬਸ।
ਅੱਛਾ, ਦੇਖਿਆ ਲੱਦਿਆ ਵਾ। ਅੱਛਾ। ਆਹੋ।
ਐਡੇ ਅਠਾਰਾਂ ਫੁੱਟੇ ਉੱਪਰ ਕਿਆ ਲਦਾਣ ਹੋਣਾ।
ਹੂੰ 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 ਹੂੰ, ਇਹ ਤਾਂ ਹੈ।
ਇਹ ਰਾਤ ਲੱਦ ਲਿਆ ਤਾਂ ਮੈਂ ਕਹਿੰਦਾ ਘਰ ਮੂਹਰੇ ਖੜਾ ਤਾ ਇਹ।
ਅੱਛਾ।
ਹਾਂ ਮਿਸਤਰੀ ਦਾ ਕੰਮ ਨਿਬੜ ਗਿਆ ਇਹਦਾ, ਪੰਮੇ ਕਿ ਨਹੀਂ ਆਉਣਾ ਅੱਜ, ਅੱਜ ਨਹੀਂ ਕੱਲ੍ਹ ਨੂੰ ਆਊ ਹੁਣ।
ਹਾਂ ਹਾਂ ਹਾਂ। ਕੱਲ੍ਹ ਨੂੰ ਆਊਗਾ ਮੈਂ ਕਹਿੰਦੀ। ਮੈਂ ਵੀ ਦੇਖਦਾ ਰੋਪੜ ਜਾ ਕੇ ਆਉਣਾ ਏ। ਚੱਲ ਜਮਾ ਲਿਆਵਾਂ।
ਪੰਮੇ ਨੇ ਵੀ ਟਿੱਟ ਕਰੀ ਪਈ ਸਾਲੀ ਜਿਹੜਾ ਪੱਠਾ ਢੇੜਾ ਹੁੰਦਾ ਮਰਾਉਣਾ।
ਹਾਂ, ਇੱਟ ਬਹੁਤ ਨੇੜੇ ਆਈ। ਉਹਦੀ ਚਣਾਈ ਮੈਂ ਗਾਰੇ ਮੈਂ ਦੀ।
ਗਾਰੇ ਮੈਂ ਚੜਾਈ ਪਹਿਲੀ ਸਾਰੀ ਉਹ ਨਹੀਂ ਤਾਂ ਰੋੜੇ ਹੀ ਬਣਦੇ ਆ, ਗਾਰੇ ਵਾਲੀ ਚੜਾਈ ਦਾ ਆਹੀ ਫਾਇਦਾ।
ਬਸ ਫਿਰ ਤਾਂ ਹੀ ਇੱਟ ਸਾਫ ਨੇੜੇ ਆਉਂਦੀ ਹੈ। ਹਾਂ ਹਾਂ।
ਉਹ ਹੁਣ ਦੇ ਮਿਸਤਰੀ ਨੇ ਤਾਂ ਮੈਂ ਕਹਿੰਦਾ ਚੜਾਈ ਨਾ ਕਰਨੀ ਆਵੇ ਗਾਰੇ 'ਚ।
ਨਹੀਂ ਆਉਂਦੀ।
ਉਹ ਚਾਰ ਚਣਾਈ ਸਾਲੀ ਸਾਫ ਦੀ ਇੱਟ ਨਿਕਲਦੀ ਆ ਉਹ ਜਿਹੜੀ ਗਾਰੇ ਵਾਲੀ ਚਣਾਈ ਹੈ।
ਹੂੰ ਹੂੰ। ਦੇਖਦਾ ਵੀ ਜੱਗਾ ਇਹ ਕੌਣ ਹੈ।
ਜੱਗਾ ਨਹੀਂ ਹੋਣਾ।
ਲਓ ਜੀ, ਚੱਲਿਆ ਜੱਗਾ ਮਿਲ ਨੂੰ। ਭਰ ਲਿਆ ਤਾਂ ਟਰਾਲੀ। ਮੈਂ ਚੱਲ ਵੇਲੇ। ਹਾਂ ਜੀ, ਲੰਘ ਗਿਆ ਜੱਗਾ ਮਿਲ ਨੂੰ। ਚਲੋ ਇਹ ਨੰਬਰ ਤਾਂ ਜਾ ਕੇ ਹੀ ਲੱਗਣਾ ਏ। ਭੀੜ ਕਰਕੇ ਫਿਰ ਅਗਲਾ ਕਹਿੰਦਾ ਚੱਲ ਟਰੈਕਟਰ ਛੱਡਿਆ ਉਹਨੇ ਉੱਥੇ, ਤਾਂ ਹੀ ਦੂਆ ਟਰੈਕਟਰ ਲੈ ਗਿਆ ਛੋਟਾ ਵੀ ਉਹਨੂੰ ਉੱਥੇ ਛੱਡਿਆ ਆਊਂਗਾ।
ਉਹਦਾ ਮੋਟਰ ਵੀ ਚਲਾਈ ਵੀ ਹੈ ਉੱਧਰਲੇ ਵਾਲੇ ਗੰਨੇ ਨੂੰ ਪਚਾਨਵੇਂ ਨੂੰ ਜਿਹੜਾ ਬੈਡਾਂ ਵਾਲਾ ਏ। ਚਾਚੇ ਜਗ੍ਹਾ ਹੀ ਦਾ।
ਹਾਂ ਗਿਆ।
ਹਾਂ ਗਿਆ, ਲੰਘ ਗਿਆ।
ਹਾਂ, ਕਿਆ ਕਹਿੰਦਾ?
ਹਾਂ ਕੁਛ ਨਹੀਂ, ਮੈਂ ਤਾਂ ਰੋਕਿਆ ਨਹੀਂ ਹੈਗਾ ਨਾ, ਇੱਧਰ ਨੂੰ ਗਿਆ ਤਾਂ ਐਂ ਵੀ ਨੰਬਰ ਜਾ ਕੇ ਹੀ ਲੱਗਣਾ ਏ।
ਪਰਾਂ ਨੂੰ ਜਾਂ ਪਰਾਂ ਨੂੰ
ਉਹ ਘਰ ਖੜੇ ਦਾ ਨੰਬਰ ਲੱਗਣਾ ਹੀ ਨਹੀਂ ਹੈਗਾ, ਜਿੰਨਾ ਮਰਜ਼ੀ ਦੇਰ ਘਰ ਖੜਾ ਰਹੇ।
ਲੰਬਰ ਜਾ ਕੇ ਲੱਗਣਾ ਬਾਈ।
ਚਲੋ ਆਏਂ ਵੀ ਹੁਣ ਟਰੈਕਟਰ ਦੂਆ ਲੈ ਗਿਆ, ਮੈਂ ਕਹਿੰਦਾ ਪੰਜ ਸੌ ਪਝੱਤਰ, ਉਹਨੂੰ ਟਰੈਕਟਰ ਛੱਡ ਕੇ ਆ ਜਾਊਗਾ ਚਾਹੋ ਉੱਥੇ, ਜੇ ਆਪਣਾ ਘਰ ਕੰਮ ਵੀ ਹੋਇਆ ਕੋਈ।
ਆਹੋ ਠੀਕ ਹੈ।
ਹਾਂ ਉੱਥੇ ਰਹਿਣਾ ਵੀ ਬਹੁਤ ਔਖਾ ਇੱਥੇ ਹੁਣ, ਮੱਛਰ ਬਹੁਤ ਹੈ।
ਮੱਛਰ ਬਹੁਤ ਆ ਬਾਈ।
ਮੈਂ ਤਾਂ ਪਰਸੋਂ ਜੈਲੇ ਵਾਲਾ ਖਾਲੀ ਕਰਨ ਚਲੀ ਗਿਆ, ਜੂੰ ਮਿਲ ਖੜੇ ਆਏ, ਫਸ ਗਿਆ ਉੱਥੇ ਜਾ ਕੇ।
ਹੂੰ ਹੂੰ ਖਾ ਲਿਆ ਮੱਛਰ ਨੇ।
ਆ ਲੈ ਕੋਈ ਕੱਪੜਾ ਵੀ ਲੈ ਗਿਆ ਮੈਂ, ਨਾ ਲੋਈ ਨਾ ਕੋਟੀ ਨਾ ਕੁਛ। ਚੱਲ ਠੰਡਾ ਤਾਂ ਇੰਨੀ ਹੈ ਨਹੀਂ ਤੀ। ਮੈਂ ਕਿਹਾ ਚੱਲ ਮੁੜੇ ਆਉਣਾ ਜਾ ਕੇ, ਪਰ ਕਿੱਥੇ ਨਾ ਉਹ ਮਤ ਪਿਆ ਤਾਂ ਕੰਬਲ, ਉਹਨਾਂ ਦਾ ਬਿਸਤਰਾ ਪਿਆ ਤਾਂ ਟਰਾਲੀ 'ਚ, ਤਾਂ ਕੰਬਲ ਯਾਰ ਵਿਛਾਉਣਾ ਤਾਂ ਪਿਆ ਦਾ ਰੂਲ 'ਚ।
ਕੱਪੜਾ ਤਾਂ ਚਾਹੀਦਾ ਕੋਲ, ਕਿਆ ਪਤਾ ਹੁੰਦਾ ਵੀ ਕੀ ਆ। ਜਾਣੀ ਕਿ ਹੁਣ ਰਜਾਈ ਵਾਲਾ ਕੰਮ ਨਹੀਂ ਹੈਗਾ, ਤਾਂ ਲੋਈ ਵਾਲਾ ਹੀ ਕੰਮ ਰਹਿ ਗਿਆ। ਹੂੰ
ਮੈਂ ਕਿਹਾ ਚੱਲ ਵੀ ਉਹ ਕਿਆ ਕੱਢਣਾ ਹੁਣ, ਵੀ ਚੱਲ ਹੁਣ ਚੱਲਿਆ, ਹੁਣ ਚੱਲੇ ਵੇ, ਹੁਣ ਚੱਲ ਪਵੇ।
ਉਹ ਹੁਣ ਵਾਲੀ ਮੱਲ ਵੀ ਚਾਹੀਦੀ ਕੋਲ ਮੱਛਰ ਵਾਲੀ, ਉਹ ਉਹਦਾ ਫਾਇਦਾ ਫਿਰ ਵੀ।
ਉਹ ਹੈਗੀ ਦੀ। ਹਾਂ ਉੱਥੇ ਨਾ ਕੁਦਰਤੀ ਇੱਕ ਬਾਈ ਕੋਲ ਤੀ, ਉਹ ਬਾਈ ਚੱਕੀ ਫਿਰੇ, ਕਹਿੰਦਾ ਲੈ ਲਓ ਜਿਹਨੇ, ਕਹਿੰਦਾ ਆਟੋ ਮੋਹ ਜੀ ਲਾਉਣੀ ਆ।
ਹਾਂ
ਸਭ ਹਰੇ ਗਏ ਹੱਥ ਕਰੀ ਜਾਵੇ, ਬਾਈ ਲਾਈ ਮਾੜੀ ਜੀ, ਬਾਈ ਲਾਈ ਮਾੜੀ ਜੀ।
ਹੂੰ
ਉਹ ਹੱਥਾਂ ਨੂੰ ਮੜ ਲਾ, ਮੂੰਹ ਨੂੰ ਮੜ ਲਾ ਮਾੜੀ ਜੀ, ਮੱਛਰ ਜਮਾਂ ਹੀ ਨੇੜੇ ਆਉਂਦਾ ਉੱਤੇ। ਬਹੁਤ ਵਧੀਆ ਚੀਜ਼ ਹੈ ਵੈਸੇ ਉਹ।
ਹੈ ਵਧੀਆ ਉਹ।
ਹਾਂ ਹਾਂ
ਅਸੀਂ ਡੀਜ਼ਲ ਕੱਢ ਕੇ ਵੀ ਲਾਉਂਦੇ ਰਹੇ ਆ ਬਾਜੀ ਵਾਰ।
ਅੱਛਾ।
ਇਹਦੇ ਮਾਰੀ ਜਾਂਦੇ ਹੁਣ ਗੱਲਾਂ, ਹੁਣ ਵਾਲੇ ਡਰਾਈਵਰ ਜਿਹੜੇ ਗੱਲਾਂ ਸਿੱਟਦੇ ਆ, ਕਹਿੰਦੇ ਇੰਨਾ ਲੰਬਾ ਮਿਲ ਪਸਾਖ ਵਾਂ ਮਿਲ ਚੱਲੀ ਆ ਕਰ ਦਿੰਦਾ।
ਹਾਂ ਅੱਛਾ।
ਹੁਣ ਮੱਛਰ ਦੇਖ ਲੈ ਕਿਹੋ ਜਿਹਾ ਹੋਣਾ ਜਦ
ਹਾਂ ਹਾਂ ਉਹ ਮਿੱਠੇ ਕਰਕੇ ਮੱਛਰ ਆਉਣਾ ਉੱਥੇ।
ਫੇਰ।
ਜਿੱਥੇ ਗੰਨਾ ਕਰਕੇ ਟਾਇਰ ਲੰਘ ਗਿਆ ਉੱਪਰ ਨੂੰ, ਉੱਥੇ ਮਿੱਠਾ ਹੋ ਜਾਣਾ।
ਹਾਂ, ਗੰਨਾ ਬਹੁਤ ਹੁੰਦਾ ਤਾ ਜਦ ਤਾਂ, ਨਾਲੇ ਦੋ ਮਿਲ ਚੱਲਦੇ ਹੁੰਦੇ ਤੇ ਯਾਰ, ਹੁਣ ਤਾਂ ਇੱਕ ਮਿਲ ਹੈ, ਇੱਕ ਛੋਟਾ ਵੀ ਚੱਲੀ ਜਾਂਦਾ ਤਾ ਗੱਲ।
ਹਾਂ ਹਾਂ ਅੱਛਾ ਜਿਹੜੀ ਛੋ ਹਾਂ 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 ਛੋਟੀ ਚੈਨ ਤੀ।
ਹਾਂ, ਛੋਟੀ ਜਾਨ ਜਿਹੜੀ ਪੜਤੀ ਇਹਨਾਂ ਨੇ ਹੁਣ, ਉਹ ਚੱਲਦੀ ਹੁੰਦੀ ਸੀ। ਇੱਕ ਸਾਲਾ ਖਰਾਬ ਹੋ ਗਿਆ, ਦੂਆ ਤਾਂ ਮਾੜਾ ਮੋਟਾ ਪਊਗਾ ਰੁਕਦਾ ਨਹੀਂ ਖੜਾ ਰਹੇ।
ਅੱਛਾ।
ਹੁਣ ਜਿਹੜੇ ਹੁਣ ਮਿੱਲ ਮਾੜਾ ਮੋਟਾ ਖਰਾਬ ਹੋ ਗਿਆ, ਉੱਥੇ ਹੀ ਖੜਾ ਕੰਮ ਨਹੀਂ।
ਹਾਂ ਹਾਂ
ਸਾਲੀ ਛੋਟੀ ਚੱਲੀ ਜਾਇਆ ਕਰਦੀ ਤੇ ਹੌਲੀ ਹੌਲੀ ਖਾਲੀ ਹੋ ਜਾਂਦੀ ਸੀ।
ਅੱਛਾ।
ਮੈਂ ਕਹਿੰਦਾ ਇਹੀ ਚਾਲੂ ਹੋ ਚੱਲਦਾ ਤਾਂ।
ਹੁਣ ਨਹੀਂ, ਹੁਣ ਤਾਂ ਨਾ ਪਰਸੋਂ ਕਿਆ ਕਰਿਆ, ਇੱਕ ਟਰਾਲੀ ਖਾਲੀ ਹੁੰਦੀ ਤੀ, ਉਹ 'ਚ ਵੀਹ ਭਰੀਆਂ ਹੋਣੀਆਂ ਏ।
ਹਾਂ ਫੇਰ
ਮਿਲ ਖੜ ਗਿਆ, ਉਹ ਬੰਦੇ ਨੇ ਉੱਥੇ ਹੀ ਛੱਡਤੀਆਂ, ਵੀਹ ਭਰੀਆਂ ਵੀ ਨਹੀਂ ਤਾਰੀਆਂ, ਦੇਖ ਲੈ।
ਹਾਂ,
ਉਹ ਵਿਚਾਰੇ ਨੇ ਕਿਆ ਕਰਿਆ, ਟਰਾਲੀ ਪਰ ਚੜ੍ਹਿਆ ਆਪ, ਵੀਹ ਭਰੀਆਂ ਉਹਨੇ ਚੈਨ ਮਾ ਗਿਰ ਕੇ, ਕਹਿੰਦਾ ਮੈਂ ਤਾਂ ਘਰ ਨੂੰ ਜਾਵਾਂ, ਜੇ ਕਿਤੇ ਨਾ ਖਾਲੀ ਹੋ।
ਇੰਨਾ ਕੰਮ ਤਾਂ ਮਿੱਲ ਵਾਲੇ ਨੂੰ ਕਰਨਾ ਚਾਹੀਦਾ ਯਾਰ।
ਹਾਂ ਜੇ ਕਿਤੇ ਉਹ ਆਪ ਨਾ ਖਾਲੀ ਕਰਦਾ ਵੀਹ ਭਰੀਆਂ।
ਜਿੱਕਣਾ ਦਸ ਵੀਹ ਭਰੀਆਂ ਰਹਿ ਗਈਆਂ, ਉਹ ਤਾਂ ਤਾਰ ਕੇ ਮਿਲਣਾ ਫੇਰ
ਹਾਂ ਤਾਰਨੇ ਚਾਹੀਦੀਆਂ ਯਾਰ, ਤਾਰਨੇ ਚਾਹੀਦੀਆਂ। ਉਹ ਬੰਦੇ ਨੇ ਆਪ ਤਾਰੀਆਂ, ਚੈਨ ਖਾਲੀ ਤੀ, ਉਹ ਬੰਦੇ ਨੇ ਆਪੇ ਗੇਰਤੀਆਂ, ਚੱਲ ਅਗਲਾ ਘਰ ਨੂੰ ਚਲੀ ਗਿਆ ਦੋ ਤਿੰਨ ਘੰਟੇ ਪਹਿਲਾਂ, ਨਹੀਂ ਤਿੰਨ ਘੰਟੇ ਬਾਅਦ ਚੱਲਿਆ ਫਿਰ, ਨਹੀਂ ਜਦ ਜਾਣਾ ਤਾਂ ਉਹਨੇ ਘਰ ਨੂੰ।
ਜੇ ਚੈਨ ਖਾਲੀ ਹੈ ਫੇਰ। ਹਾਂ ਹਾਂ
ਇੰਨਾ ਕੁ ਤਾਂ ਸਾਫ਼ ਕਰਨਾ ਚਾਹੀਦਾ ਵੀ ਚਲੋ ਇੰਨਾ ਕੁ ਬੰਦਾ ਵੀ ਸਾਫ਼ ਕਰ ਦੇਵੇ।
ਆਹੋ,
ਹੂੰ
ਇੱਕ ਤਾਂ ਪੰਜ ਪੰਜਾਹ ਘਾਟੇ ਊਂ ਲੱਗੇ ਹੁੰਦੇ ਆ।
ਹੋਰ ਖਿਜਿਆ ਪਿਆ ਹੁੰਦਾ ਬੰਦਾ, ਉਹ ਖਿਜਿਆ ਪਿਆ ਹੁੰਦਾ ਬੰਦਾ।
ਹੈਂ ਹੋਰ
ਹੁਣ ਕਈ ਬੰਦੇ ਤਾਂ ਟਰੈਕਟਰ ਛੱਡ ਕੇ ਆ ਜਾਂਦੇ ਉੱਥੇ, ਚਲੋ ਘਰ ਨੂੰ ਆ ਜਾਂਦੇ ਆ, ਕੋਈ ਟਰਾਲੀ ਖੋਲ੍ਹ ਕੇ ਮੁੜ ਆਉਂਦਾ।
ਹੂੰ।
ਕਈ ਬੰਦੇ ਇਹੋ ਜਿਹੇ ਆ, ਉਹ ਟਰੈਕਟਰ ਸੁਣਨਾ ਛੱਡਦੇ ਨਹੀਂ ਹੈਗੇ। ਅਗਲਾ ਜਿੰਨ ਜੋ ਪੰਜਾਹ ਘੰਟੇ ਲੱਗਣ, ਚੋਂ ਚਾਲੀ ਲੱਗਣ, ਉੱਥੇ ਹੀ ਰਹਿੰਦਾ ਅਗਲਾ।
ਜ਼ਮਾਨਾ ਵੀ ਨਹੀਂ ਹੈਗਾ ਛੱਡਣੇ ਦਾ ਬਾਈ।
ਹਾਂ ਹਾਂ ਉੱਥੇ ਹੀ ਰਹਿੰਦਾ।
ਉਹ ਲੱਖਾਂ ਰੁਪਏ ਦੀ ਮਸ਼ੀਨਰੀ ਸਾਲੀ ਹੈ ਨਹੀਂ ਫੇਰ।
ਹੂੰ ਹੂੰ ਨਹੀਂ ਛੱਡਣ ਜੀ ਕਰਦਾ ਯਾਰ।
ਹੁਣ ਸੱਤ ਯੁੱਗ ਤਾਂ ਹੈ ਨਹੀਂ, ਹੁਣ ਤਾਂ ਕਲਯੁੱਗ ਹੈ।
ਹੂੰ, ਉਹ ਸਾਡਾ ਵੀ ਥੋੜ੍ਹਾ ਜਿਹਾ ਤਾਂ ਹੀ ਲੋਟ ਆਇਆ ਪਤਾ ਮੇਰਾ ਜੈਲੇ ਦਾ, ਅਸੀਂ ਇੱਕ ਖੋਲ੍ਹ ਆਉਂਦੇ ਤੇ ਇੱਕ ਖਾਲੀ ਕਰ ਲਿਆਉਂਦੇ ਤੇ।
ਟਰੈਕਟਰ ਟਰੈਕਟਰ ਦਾ ਟਰੈਕਟਰ ਦਾ ਕਿਸਾਨਾਂ ਦੇ ਨਹੀਂ ਲੱਜਦੇ ਉੱਥੇ।
ਅੱਛਾ, ਉਸੇ ਬਾਰਡਰ ਵਾਲੇ।
ਹਾਂ ਫੇਰ ਨਹੀਂ ਬਿੱਲੀ ਕੁੱਤੇ ਚੱਕਦੇ ਸਾਲਾ, ਕੁਛ ਨਹੀਂ, ਕਲਯੁੱਗ ਹੈ।
ਹਾਂ ਹਾਂ, ਉਹੀ ਗੱਲ ਆ ਵੀ। ਹੂੰ ਹੂੰ। ਬਹੁਤ ਬੁਰਾ ਕਲਯੁੱਗ ਹੀ ਆ ਗਿਆ, ਬਹੁਤ ਔਖਾ ਹੋ ਗਿਆ।
ਹੂੰ ਇਹ ਨਾ ਜਿੱਕਣਾ ਕਹਿੰਦੇ ਹੁੰਦੇ ਵਰਲਡ ਦੀ ਲੜਾਈ ਲੱਗੂਗੀ, ਇਹ ਨਿਸ਼ਾਨੀਆਂ ਦਿਖਣ ਲੱਗ ਗਈਆਂ ਹੁਣ।
ਹਾਂ। ਅੱਛਾ।
ਹਾਂ, ਦੁਨੀਆ ਹੁਣ ਅਖੀਰਲੀ ਸਟੇਜ ਪਰ ਹੀ ਹੈ।
ਹੂੰ, ਅੱਜ
ਜਿਹੜਾ ਕਹਿੰਦੇ ਨਾ ਵੀ ਬੁਖਾਰ ਹੁਣ ਸਰੀ ਗਿਆ ਪਿਆ, ਕੰਮ ਸਰੀ ਗਿਆ ਪਿਆ ਹੁਣ।
ਹੁਣ ਆਹ ਜਿਹੜੇ ਦੇ ਮੈਂ ਕੱਲ੍ਹ ਵੀਡੀਓ ਮੈਂ ਦਿਖਾਈ ਦਿਆ, ਰੋਡ ਨਿਕਲੇ ਦੋ ਹੀ, ਦੇਖ ਲੈ ਆ ਚੇਤੇ ਵੀ ਨਹੀਂ ਤੇ ਵੀ ਇਹੋ ਜਿਹੇ ਰੋਡ ਵੀ ਨਿਕਲੂਗੀ ਯਾਰ, ਕਿੰਨੀ ਛੇਤੀ ਬਣੇ ਐ।
ਹਾਂ ਹਾਂ, ਸਮਝਿਆ ਗੱਲ।
ਪਿਛਲੇ ਸਾਲੇ ਕੰਮ ਚੱਲਿਆ ਇਹਨਾਂ ਦਾ, ਦੇਖ ਲੈ ਤਿਆਰ।
ਹਾਂ ਸੁਣ ਲੈ, ਦੇਖ ਇੱਧਰ, ਦੁਨੀਆ ਬਾਬਾ ਗਰੀਬੀ ਦਾ ਵੀ ਨਹੀਂ ਆਦਤ, ਪੈਸੇ ਦਾ ਵੀ ਨਹੀਂ ਆਦਤ ਜਿਹਦੇ ਪਾ ਹੈਗਾ।
ਹਾਂ।
ਇਹ ਹੁਣ ਦੁਨੀਆ ਦਾ ਪਾਲਟਾ ਖਾਣਾ ਚਾਹੀਦਾ, ਆਲ ਵਰਲਡ ਦੀ ਲੜਾਈ ਲੱਗੇ, ਦੋ ਕੰਮ ਹੋਣੇ, ਚਾਹੇ ਪਾਣੀ ਨਾ ਮਰੇ ਦੁਨੀਆ, ਚਾਹੇ ਲੜਾਈ ਨਾ ਮਰੇ, ਚਾਹੇ ਪਾਣੀ ਨਾ ਮਰ ਜਾਵੇ, ਚਾਹੇ ਲੜਾਈ ਨਾ ਮਰ ਜਾਵੇ।
ਹੂੰ, ਇਹ ਤਾਂ ਹੈ। ਹਾਂ।
ਇੱਕ ਵਾਰੀ ਹੁਣ ਸਦੀ ਬਦਲੀ ਹੋਣੀ ਹੈ, ਸਮਝਿਆ?
ਹੂੰ ਹੂੰ ਹੂੰ, ਇਹ ਤਾਂ ਹੈ।
ਇਹ ਸਾਲੇ ਸਾਰ ਦਿਖਣ ਲੱਗ ਜਾਂਦੇ ਆ, ਦਿਖਦੇ ਆ ਹੁਣ।
ਹੂੰ, ਉੱਪਰ ਆ ਮੀਂਹ ਪਏ ਐ, ਨਦੀਆਂ ਰੁੱਟੀਆਂ ਥੋੜਾ ਪਾਣੀ ਤਾਂ ਕਿਤੇ।
ਫੇਰ ਇਹ ਸਾਰ ਦਿਖਦੇ ਆ ਹੁਣ ਵੀ ਇਹ ਲੱਗੂਗਾ ਕੁਛ ਨਾ ਕੁਛ ਹੋਊਗਾ।
ਹੂੰ ਹੂੰ।
ਜਿੱਕਣਾ ਹੁਣ ਸਾਰੇ ਦੇਸ਼ਾਂ ਵਿੱਚ ਜੰਗ ਛਿੜੀ ਪਈ ਹੈ, ਸਮਝਿਆ?
ਹਾਂ।
ਦੂਆ ਦੂਏ ਦੇ ਘੱਟ ਨਹੀਂ, ਦੂਆ ਦੂਏ ਦੇ ਘੱਟ ਨਹੀਂ। ਅੱਗੇ ਲੜਾਈਆਂ ਹੋਰ ਦੀਆਂ ਬਾਈ, ਅੱਗੇ ਗੋਲੀ ਦੀ ਲੜਾਈ ਦੀ ਪ੍ਰਮਾਣੂ ਹਥਿਆਰ ਸਾਲੇ ਇਹੋ ਜਿਹੇ ਹਥਿਆਰ ਬਣਾ ਤੇ ਸਾਲੇ ਬੈਠੇ ਕਿਤੇ ਸਿੱਟਦੇ ਕਿਤੇ, ਸਭ ਕੁ ਮਲੀਆ ਮੇਟ।
ਹੂੰ। ਹਾਂ ਹਾਂ, ਨਾਲੇ ਗੈਸ ਦੇ ਹੀ ਹਥਿਆਰ ਹੈ ਉਹ।
ਹੋਰ ਕਿਆ,
ਕਿਆ ਪਤਾ ਇਹਨੇ ਕਹੀ ਹਵਾ ਛੱਡ ਦੇਣੀ।
ਹੋਰ ਉਹ ਥੋੜੀ ਪਾਣੀ ਦੀ ਭੈੜੀ ਹੈ, ਹੈ ਕਿ ਨਹੀਂ?
ਹਾਂ। ਆਹ, ਜੇ ਬੰਦਾ ਬੈਠਾ ਬੈਠੇ ਰਹਿ ਜਾਣਾ, ਪਿਆ ਪਿਆ ਹੀ ਰਹਿ ਜਾਣਾ।
ਇਹ ਸਾਲੇ ਲਾਗੇ ਸਾਰ ਦੇ ਮੈਨੂੰ ਦਿਖਦੇ ਆ ਵੀ ਇਹ ਕੁਛ ਨਾ ਕੁਛ ਹੋਊਗਾ ਦੁਨੀਆ ਪਰ।
ਨਾ ਨਾ, ਲੱਗਦੇ ਤਾਂ ਹੈਗੇ ਆ।
ਹਾਂ, ਹੁਣ ਢਾਂਚਾ ਹਿੱਲਿਆ ਵਾ ਦੁਨੀਆ ਸਭ ਦਾ ਹੀ,
ਹਾਂ ਹਾਂ ਹਾਂ।
ਕੋਈ ਲੀਡਰ ਨਹੀਂ ਸੱਚਾ ਪੱਕਾ, ਸਮਝਿਆ ਕੋਈ?
ਨਾ, ਕੋਈ ਨਹੀਂ ਹੈਗਾ।
ਫੇਰ ਕਲਯੁੱਗ ਆ ਹੁਣ, ਕੋਈ ਇਤਬਾਰ ਨਹੀਂ ਕਿਹੜਾ ਸਾਲਾ ਕਹੇ ਨਿਕਲਣਾ।
ਹੂੰ, ਇਹ ਤਾਂ ਹੈ।
ਫੇਰ ਇਹ ਸਤਯੁਗ ਨਹੀਂ ਨਾ, ਕਲਯੁੱਗ ਹੈ।
ਕਲਯੁੱਗ।
ਕਲਯੁੱਗ ਸਮਝ ਸਿਰੇ ਚਲੇ ਗਿਆ ਹੁਣ ਇਹ।
ਹੂੰ ਹੂੰ।
ਅੱਗੇ ਥੋੜਾ ਚੱਲ ਵਾਧਾ ਵਾਧਾ ਪੰਜਾਹ ਪਝੱਤਰ ਅੱਸੀ ਨੱਬੇ, ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਮੈਂ ਤਾਂ ਸੌ ਪਰੇ ਆ ਗਿਆ ਸਾਲਾ।
ਸੌ
ਉਹ ਠੀਕ ਹੈ ਗੱਲ ਆ, ਸੌ ਪਰੇ ਗਿਆ ਹੁਣ ਇਹ।
ਇਹ ਤਾਂ ਹੈ। ਹੂੰ ਹੂੰ।
ਕੋਈ ਚੰਗਾ ਲੀਡਰ ਆਵੇ, ਕੋਈ ਭੱਜਣਾ ਤਾਂ ਮਹਾਰਾਜ ਨਹੀਂ, ਸਮਝਿਆ?
ਹਾਂ।
ਫਿਰ ਐਨ ਦੁਨੀਆ ਭਰੇ ਸ਼ਾਂਤੀ ਹੋਵੇ ਸਾਲੀ, ਐਨ ਟਿਕਟ ਕਾ ਹੋਵੇ।
ਹੂੰ ਹੂੰ। ਹੁਣ ਮੈਂ ਨਹੀਂ ਦੇਖ ਲਿਆ ਕਦੇ ਆਪਣੀ ਜ਼ਿੰਦਗੀ ਮੈਂ ਸੋਝੀ, ਮੈਂ ਕਦੇ ਆ ਜੀਰੀ ਰੁਲਦੀ ਦੇਖੀ।
ਹੋਰ ਚੱਲ ਠੀਕ ਆ, ਉਹਨੂੰ ਫੋਨ ਆਉਂਦਾ ਹੁਣ ਬਾਈ ਦਾ।
ਠੀਕ ਹੈ, ਕਰ ਲਾ। ਠੀਕ ਹੈ ਜੀ।
ਹੈਲੋ,
ਚਾਇਆ ਜੀ ਰੋਪੜ ਹੁਣ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ।
ਉਹ ਮਰਜ਼ੀ ਰਿਜ਼ਲਟ ਦਾ ਹੁਣ ਥੋੜਾ ਘਰ ਆਉਂਦਾ, ਮੈਂ ਹੁਣ ਫਿਰ ਆ ਕੇ ਆ ਰਿਜ਼ਲਟ।
ਸਤਿ ਸ੍ਰੀ ਅਕਾਲ ਜੀ।